ਲੰਗਰ ਵਾਲੀ ਮਾਹ ਛੋਲਿਆਂ ਦੀ ਦਾਲ ਦਾ ਆਪਣਾ ਅਲੱਗ ਹੀ ਸਵਾਦ ਤੇ ਮਜ਼ਾ ਹੁੰਦਾ ਹੈ। ਗੁਰਦੁਆਰੇ ਵਾਲੀ ਰੀਸ ਤੇ ਨਹੀਂ ਹੈਗੀ, ਪਰ ਅੱਜ ਅਸੀਂ ਬਣਾਵਾਂਗੇ ਟੇਸਟੀ ਜਿਹੀ ਦਾਲ। ਮਾਹ ਦੀ ਦਾਲ ਤੇ ਛੋਲਿਆਂ ਦੀ ਦਾਲ ਨੂੰ ਤੁਸੀਂ ਧੋ ਕੇ ਭਿਗੋ ਦੇਣਾ 2 ਘੰਟੇ ਲਈ। ਕੁੱਕਰ ਵਿੱਚ ਟ੍ਰਾਂਸਫਰ ਕਰ ਦਿਓ, ਨਾਲ ਪਾਓ ਪਾਣੀ, ਥੋੜ੍ਹੀਆਂ ਜਿਹੀਆਂ ਦੇਗੀ ਮਿਰਚ ਪਾ ਦਿਓ ਤਾਂ ਕਲਰ ਅੱਛਾ ਆਏ, ਹਲਦੀ, ਲੂਣ, ਬਰੀਕ ਕਟਿਆ ਹੋਇਆ ਲਸਣ, ਅਦਰਕ ਤੇ ਇੱਕ ਛੋਟੀ ਜਿਹੀ ਡਲੀ ਨਾ ਤੁਸੀਂ ਦੇਸੀ ਹਿੰਗ ਦੀ ਪਾਣੀ ਹੈ। ਇਹਦੇ ਨਾਲ ਵਾਈ ਬਾਦੀ ਨਹੀਂ ਹੁੰਦੀ। ਤੇ ਇੱਕ ਚਮਚਾ ਦੇਸੀ ਘਿਓ ਦਾ। ਤੇਜ਼ ਫਲੇਮ ਤੇ ਇਹਨੂੰ ਇੱਕ ਵਿਸਲ ਆਉਣ ਤੱਕ ਕੁੱਕ ਕਰ ਲਓ। ਉਸ ਤੋਂ ਬਾਅਦ ਲੋ ਫਲੇਮ ਕਰਕੇ 20 ਮਿੰਟ ਲਈ ਪਕਾ ਲਓ। ਤੜਕੇ ਲਈ ਕੜਾਹੀ 'ਚ ਦੇਸੀ ਘਿਓ ਗਰਮ ਕਰੋ, ਉਹਦੇ 'ਚ ਪਾਓ ਜ਼ੀਰਾ, ਬਰੀਕ ਕਟਿਆ ਹੋਇਆ ਲਸਣ, ਅਦਰਕ, ਹਰੀਆਂ ਮਿਰਚਾਂ, ਦੋ ਬਰੀਕ ਕੱਟੇ ਹੋਏ ਪਿਆਜ਼ ਇਹਦੇ 'ਚ ਪਾਓ ਤੇ ਕੋਈ ਖੜਾ ਮਸਾਲਾ ਔਰ ਐਕਸਟਰਾ ਮਸਾਲਾ ਯੂਜ਼ ਨਹੀਂ ਕਰਾਂਗੇ। ਇਹ ਦਾਲ ਸਿੰਪਲ ਤਰੀਕੇ ਨਾਲ ਤਿਆਰ ਹੋਏ ਤੇ ਬਹੁਤ ਵਧੀਆ ਲੱਗਦੀ ਹੈ। ਲਾਲ ਮਿਰਚਾਂ, ਹਲਦੀ, ਧਨੀਆ ਪਾਊਡਰ ਤੇ ਲੂਣ ਪਾ ਕੇ ਇਹਨੂੰ ਮਿਕਸ ਕਰ ਲਓ। ਦੋ ਬਰੀਕ ਕੱਟੇ ਹੋਏ ਟਮਾਟਰ ਤੇ ਘਿਓ ਛੱਡਣ ਤੱਕ ਤੜਕੇ ਨੂੰ ਤੁਸੀਂ ਕੁੱਕ ਕਰ ਲਓ। ਦਾਲ ਗਲ ਚੁੱਕੀ ਹੈ, ਇਹਨੂੰ 5 ਤੋਂ 6 ਮਿੰਟ ਲਈ ਹੋਰ ਪਕਾ ਲਓ ਲੋ ਫਲੇਮ ਤੇ। ਥੋੜ੍ਹਾ ਜਿਹਾ ਪਾਣੀ ਪਾ ਕੇ ਤੜਕੇ 'ਚ ਦਾਲ ਟ੍ਰਾਂਸਫਰ ਕਰੋ ਤੇ 2 ਤੋਂ 3 ਮਿੰਟ ਲਈ ਪਕਾਓ। ਕਸੂਰੀ ਮੇਥੀ ਥੋੜ੍ਹੀ ਜਿਹੀ ਪਾਓ, ਭੁੰਨੀ ਹੋਈ ਕਸੂਰੀ ਮੇਥੀ ਦਾ ਮੈਂ ਯੂਜ਼ ਕਰ ਰਹੀ ਹਾਂ, ਬਹੁਤ ਹੀ ਵਧੀਆ ਫਲੇਵਰ ਆਂਦਾ ਹੈ। ਤੇ ਦਾਲ ਬਣ ਕੇ ਤਿਆਰ ਹੈ। ਧਨੀਏ ਨਾਲ ਗਾਰਨਿਸ਼ ਕਰੋ ਤੇ ਉੱਪਰ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਬਰੀਕ ਕੱਟੇ ਹੋਏ ਅਦਰਕ ਤੇ ਜਿਹੜਾ ਥੋੜ੍ਹਾ ਤੜਕਾ ਸੀ ਉਹ ਮੈਂ ਬਚਾ ਲਿਆ ਸੀ, ਉੱਪਰ ਪੋਰ ਕਰ ਦਿਓ। ਤੰਦੂਰੀ ਫੁਲਕੇ, ਚਟਨੀ ਵਾਲੇ ਪਿਆਜ਼ ਨਾਲ ਇਹਨੂੰ ਸਰਵ ਕਰੋ ਤੇ ਨਾਲ ਘਰ ਦਾ ਬਣਿਆ ਤਾਜ਼ਾ ਚਿੱਟਾ ਮੱਖਣ ਹੋਵੇ ਤੇ ਗੱਲ ਹੀ ਬਾਤ ਹੋਰ ਹੋ ਜਾਂਦੀ ਹੈ। ਇੰਜੋਏ।